ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਤੇਈ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਤੇਈ ਤਰੀਕ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਤੁਹਾਨੂੰ ਆਪਾਂ ਚਾਰ ਨਗ ਤਾਜ਼ੇ ਸੂਏ ਹੋਏ ਤੇ ਦੋ ਬੱਚੀਆਂ ਗੱਭਣਾ, ਮਿਲਕ ਕਪੈਸਿਟੀ ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਦੀ ਰਹੂਗੀ। ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇੱਕ ਨੰਬਰ ਤੇ ਬੱਸੀ ਤਾਜ਼ੀ ਸੂਈ ਆ, ਜੇਰ ਹੋਣੀ ਪਈ ਹੈ ਇਹਦੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਬੱਸੀ ਤਾਜ਼ੀ ਸੂਈਆਂ ਵੀਆਂ ਨੇ ਸਾਰੀਆਂ ਤਿੰਨ ਬੱਸੀਆਂ ਐਚ ਐਫ ਬਰੀਡ ਦੇ ਵਿੱਚ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਵੀ ਚੰਗੀਆਂ ਫਾਰਮ ਵਾਲੀਆਂ ਬੱਸੀਆਂ ਚਾਹੀਦੀਆਂ ਨੇ ਪੱਚੀ ਤੋਂ ਤੀਹ ਪੈਂਤੀ ਲੀਟਰ ਵਾਲੀਆਂ, ਤਾਂ ਉਹ ਵੀਰ ਜ਼ਰੂਰ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੱਲੀ ਕੱਲੀ ਦੀ ਡਿਟੇਲ ਦੇਵਾਂਗੇ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਸੋ ਅੱਗੇ ਵੀ ਨਾਗ ਇੱਕ ਕ੍ਰਾਸ ਬੱਸੀ ਆ ਤੇ ਇੱਕ ਐਚ ਐਫ ਬੱਸੀ ਆ, ਉਹ ਤੁਹਾਨੂੰ ਖੜੀ ਕਰ ਦਿੰਨੇ ਆਪਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੱਲੀ ਕੱਲੀ ਦੀ ਦਿੰਨੇ ਆ ਡਿਟੇਲ ਆਪਾਂ। ਆ ਜਾਓ, ਇੱਕ ਨੰਬਰ ਵਾਲੀ ਬੱਸੀ ਖੋਲ ਪੁੱਤ। ਸੋ ਇੱਕ ਨੰਬਰ ਵਾਲੀ ਬੱਸੀ ਨੂੰ ਪਹਿਲਾਂ ਤੋਰ ਕੇ ਦਿਖਾਉਣੇ ਆਪਾਂ। ਦੂਜਾ ਸੂਆ ਸੂਈ ਆ, ਪਲੂਣ ਬੱਸੀ ਨੇ ਇਹਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ। ਤੁਸੀਂ ਹਵਾਨੇ ਦੀ ਤਿਆਰੀ ਦੇਖ ਲਓ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜਰਸੀ ਕ੍ਰਾਸ ਦੇ ਵਿੱਚ ਆ ਗਈ ਇਹ। ਥਣ ਵੀ ਸੋਹਣਾ ਹੱਥੀ ਚਵਾਈ ਵਾਲਾ ਰੱਖੂਗੀ, ਦੇ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ। ਹਵਾਨੇ ਤੇ ਬੇਣ ਚ ਦੂਰੋਂ ਦਿਖਾਈਆਂ ਜਾਂਦੀਆਂ। ਮੇਲ ਕਾਫ ਆ ਗਿਆ ਇਹਦੇ ਮਗਰ, ਚਾਰ ਕੁ ਘੰਟੇ ਪਹਿਲਾਂ ਇਹਦੀ ਡਿਲੀਵਰੀ ਹੋਈ ਆ। ਤੋਰ ਪੁੱਤ ਬਾਹਰ। ਇਸ ਵਾਰ ਚੰਗੀ ਸੇਵਾ ਦੇ ਨਾਲ ਤੀਹ ਕਿਲੋ ਦੁੱਧ ਵੀ ਦੇ ਦੂਗੀ। ਕ੍ਰਾਸ ਅੰਗ ਦੇ ਵਿੱਚ ਆ ਗਈ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਕ੍ਰਾਸ ਅੰਗ ਦੇ ਵਿੱਚ ਚੰਗੇ ਦੁੱਧ ਵਾਲੀ ਪੱਚੀ ਤੋਂ ਤੀਹ ਕਿਲੋ ਵਾਲੀ ਜਰਸੀ ਚਾਹੀਦੀ ਆ। ਜਰਸੀ ਦੇ ਵਿੱਚ ਕ੍ਰਾਸ ਆ ਆ ਗਿਆ ਐਚ ਐਫ ਦਾ। ਸੋ ਤੋਰ ਕੇ ਦਿਖਾਉਣੇ ਇੱਕ ਨੰਬਰ ਵਾਲੀ ਬੱਸੀ। ਸੋ ਦੇਖੋ ਤਾਜੀ ਸੂਈ ਆ, ਤੇਈ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ ਆਪਣੇ ਫਾਰਮ ਤੋਂ। ਹੁਣੀ ਇਹਦੀ ਜੇਰ ਪਈ ਆ। ਸੋ ਇਹਦੀ ਜਿਹੜੇ ਮੇਰੇ ਵੀਰ ਨੂੰ ਬੱਚੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਥੱਲੇ। ਸੋ ਇਹ ਇੱਕ ਨੰਬਰ ਤੇ ਬੱਸੀ ਤੁਸੀਂ ਦੇਖ ਰਹੇ ਹੋ, ਪੱਚੀ ਤੋਂ ਤੀਹ ਕਿਲੋ ਦੁੱਧ ਦੀ ਮਾਲਕਣ ਆ, ਕ੍ਰਾਸ ਅੰਗ ਦੇ ਵਿੱਚ ਆ ਗਈ, ਠੰਡੀ ਸੀਲ। ਸੋ ਇਹਨੂੰ ਧਾਰਾਂ ਮਾਰ ਕੇ ਦਿਖਾਉਣੇ ਬਹਿ ਪੁੱਤ। ਸੋ ਧਾਰਾਂ ਮਾਰ ਕੇ ਦਿਖਾਉਣੇ, ਤੁਸੀਂ ਦੇਖਿਓ ਪਨਾਲੇ ਚ ਚਵਾਈ ਤਾਂ ਬਹੁਤ ਪੋਲੀ ਤੇ ਮੋਟੀ ਆ, ਦੇਖੋ ਪਨਾਲਾ ਹੀ ਆ ਚਵਾਈ ਦਿੱਤਾ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ, ਮੂਹਰਲੇ ਥਣਾਂ ਦੇ ਮਾਰ ਦੇਖੋ ਚਵਾਈ ਪੂਰੀ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂਗਾ। ਓਕੇ ਆ ਪੁੱਤ, ਓਕੇ ਆ, ਠੀਕ। ਆਪਾਂ ਧਾਰਾਂ ਸਾਰੀਆਂ ਬੱਸੀਆਂ ਦੀ ਮਰਵਾ ਦਾਂਗੇ ਜਿਹੜੀਆਂ ਸੂਈਆਂ ਵੀਆਂ ਨੇ। ਅੱਗੇ ਦੋ ਨੰਬਰ ਵਾਲੀ ਬੱਸੀ ਖੋਲ ਕੇ ਤੋਰ, ਤੂੰ ਤੋਰ ਪੁੱਤ। ਇਹਦੇ ਮਗਰ ਵੀ ਬੱਸੀ ਆ, ਮਗਰ ਬੱਸੀ ਇਹਦੇ ਪੁੱਤ, ਬੱਚੀ ਇਹਦੇ
ਬੱਚੀ ਹੈ, ਬੱਚੀ
ਬੱਚੀ ਆ ਇਹਦੇ ਮਗਰ ਬੱਚੀ ਆ ਜੀ। ਇਹ ਜਰਸੀ ਕ੍ਰਾਸ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ ਥਣ ਹਵਾਨਾ ਕੱਲਾ ਕੱਲਾ ਨਿਖੜਵਾ ਥਣ ਆ, ਇਹ ਵੀ ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ। ਸੋ ਦੇਖ ਸਕਦੇ ਹੋ ਦੋ ਨੰਬਰ ਤੇ ਬੱਚੀ ਆ ਗਈ।
ਸੋ ਇਹ ਤੋਰ ਕੇ ਦਿਖਾਉਣੇ ਆਪਾਂ, ਨਵੇਂ ਹਾਣ ਦੇ ਵਿੱਚ ਬੱਸੀਆਂ ਨੇ। ਪਹਿਲਣ ਨੇ ਬਾਈ ਤੇਈ ਲੀਟਰ ਦੁੱਧ ਦਿੱਤਾ। ਤੋਰ ਦੇ ਉਧਰ ਨੂੰ ਪੁੱਤ, ਤੋਰ ਦੇ। ਬਾਈ ਤੇਈ ਲੀਟਰ ਦੁੱਧ ਦਿੱਤਾ ਪਹਿਲਣ ਨੇ, ਦੂਜਾ ਸੂਆ ਸੂਈ ਆ। ਤੁਸੀਂ ਦੇਖ ਸਕਦੇ ਹੋ ਹਵਾਨਾ ਸੋਹਣਾ ਤਿਆਰ ਕਰੀ ਫਿਰਦੀ ਆ। ਕਿਸੇ ਮੇਰੇ ਵੀਰ ਦੇ ਪਸੰਦ ਹੁੰਦੀ ਆ, ਇਹ ਦੋ ਨੰਬਰ ਦੱਸ ਕੇ ਸੌਦਾ ਕਰ ਸਕਦੇ ਹੋ ਇਹਦਾ। ਪਹਿਲੇ ਸੂਏ ਦਾ ਰਿਕਾਰਡ ਆ ਜਿਹੜਾ ਬਾਈ ਤੇਈ ਲੀਟਰ ਦਾ ਗਾ। ਹਵਾਨੇ ਤੇ ਨਾੜਾ ਚੈੱਕ ਕਰਿਓ ਤੇ ਥਣ ਕੱਲਾ ਕੱਲਾ ਨਿਖੜਵਾ ਤੇ ਮਗਰ ਇਹਦੇ ਬੱਛੀ ਆ ਗਈ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਬੱਛੀ ਵਾਲੀ ਗਾਂ ਲੈਣੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਸੋ ਤੁਹਾਨੂੰ ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ, ਸੂਈਆਂ ਮੈਂ ਗਾਈਆਂ ਦੀਆਂ ਸਾਰਿਆਂ ਦੀ ਧਾਰਾਂ ਮਾਰ ਕੇ ਦਿਖਾਵਾਂਗੇ। ਮਾਰ ਦੇ ਧਾਰਾਂ ਦੀਆਂ ਇੱਧਰ ਦੀ ਆਏ। ਤੇ ਮਗਰ ਬੱਸੀ ਆ, ਲਾਲ ਡੱਬੀ ਬੱਸੀ ਆ ਗਈ ਮਗਰ। ਸੋ ਮਿਲਕ ਵੇਨ ਦੇਖੋ, ਰੱਸਾ ਪੈਪ ਜਿੰਨੀ ਮੋਟੀ ਆਉਂਦੀ ਆ, ਇਹਨੇ ਦੁੱਧ ਕਢਾਉਣਾ ਹੁੰਦਾ ਅੱਗੇ। ਮਾਰ ਦੇ ਪੁੱਤ ਧਾਰਾਂ। ਸੋ ਬਹਿ ਜਾ ਪੁੱਤ, ਧਾਰਾਂ ਮਾਰ ਕੇ ਦਿਖਾ ਦੇ ਦੀਆਂ ਵੀ, ਧਾਰਾਂ ਦਾ ਕੰਮ ਡਨ ਕਰਦੇ। ਸੋ ਕੋਈ ਕਈ ਵੀਰ ਆਪਣੇ ਆਨਲਾਈਨ ਮੰਗਾ ਲੈਂਦੇ ਆ। ਤੁਸੀਂ ਦੇਖੋ ਧਾਰਾਂ, ਪੋਲੀ ਤੇ ਮੋਟੀ ਚਵਾਈ ਆ, ਮੂਹਰਲੇ ਥਣਾਂ ਦੀਆਂ ਮਾਰ। ਸੋ ਪਸਮਾ ਕਰੀ ਬੱਸੀ, ਪਸਮਾ ਦੇ ਵਿੱਚ ਆ ਗਈ। ਸੋ ਦੇਖੋ ਚਵਾਈ ਓਕੇ ਆ ਪੁੱਤ, ਬਸ ਬਾਹਲਾ ਥੱਲੇ ਨਾ ਡੋਲੋ। ਸੋ ਤਿੰਨ ਨੰਬਰ ਵਾਲੀ ਤੋਰ ਦੇ। ਤਿੰਨ ਨੰਬਰ ਵਾਲੀ ਬੱਚੀ ਐਚ ਐਫ ਦੇ ਵਿੱਚ ਆ ਗਈ। ਪਹਿਲਣ ਦਾ ਇਹਦਾ ਰਿਕਾਰਡ ਆ ਜਿਹੜਾ ਹੈਗਾ ਉਹ ਤੀਹ ਤੋਂ ਪਲੱਸ ਚੱਲੀ ਹੋਈ ਆ ਇਹ। ਇਹ ਤੁਸੀਂ ਹੁਣ ਦੁੱਧ ਆਪਣੀ ਸੇਵਾ ਦਾ ਮੰਨ ਕੇ ਲੈ ਲੈਣਾ, ਪਰ ਜਿਹੜਾ ਹਵਾਨੇ ਤੇ ਨਾੜਾਂ ਦਾ ਜਾਲ ਵਿਸਿਆ ਪਿਆ ਤੁਸੀਂ ਦੇਖ ਸਕਦੇ ਹੋ। ਸੋ ਹਵਾਨਾ ਚੈੱਕ ਕਰਿਓ, ਤੋਰ ਪੁੱਤ ਬਾਹਰ। ਢਾਂਚਾ ਤਾਂ ਐਡਾ ਵੱਡਾ ਆ ਗਿਆ, ਤੁਸੀਂ ਜਿੰਨਾ ਪਾਲੋਗੇ ਓਨਾ ਦੁੱਧ ਕੱਢ ਲਓਗੇ। ਤੀਹ ਤੋਂ ਬਾਹਰ ਦੁੱਧ ਚੱਲੀ ਹੋਈ ਆ। ਅੱਗੇ ਤੁਸੀਂ ਤੁਹਾਡੀ ਦੁੱਧ ਸੇਵਾ ਦਾ ਗਾ, ਜਿੰਨਾ ਸੇ ਜਿੰਨੀ ਸੇਵਾ ਕਰ ਲਓਗੇ, ਜਿੰਨਾ ਇਹਨੂੰ ਫੀਡ ਪਾ ਲਓਗੇ ਤੇ ਓਨਾ ਹੀ ਦੁੱਧ ਕੱਢ ਲਓਗੇ। ਕਿ ਅੱਗੇ ਇਹਨਾਂ ਦਾ ਮੌਸਮ ਆ ਗਿਆ ਹੁਣ ਨੌਵੇਂ ਮਹੀਨੇ ਤੋਂ ਲੈ ਕੇ ਜਿਹੜਾ ਤੀਜੇ ਮਹੀਨੇ ਤੱਕ ਇਹਨਾਂ ਦਾ ਹੀ ਮੌਸਮ ਆ। ਸੋ ਦੇਖੋ ਬੱਸੀ ਦੀ ਚਾਲ ਢਾਲ ਦੇਖੋ, ਹਵਾਨਾ ਕਿੰਨਾ ਤਿਆਰ ਕੀਤਾ ਹੋਇਆ, ਨਾੜਾਂ ਦੇਖੋ ਹਵਾਨੇ ਤੇ, ਰੇਲ ਗੱਡੀ ਦੇ ਡੱਬੇ ਜਿੰਨੀ ਲੰਬੀ ਪਈ ਆ, ਤੁਸੀਂ ਦੇਖ ਸਕਦੇ ਹੋ। ਸੋਹਣਾ ਲੇਵਾ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਚੰਗੀ ਐਚ ਐਫ ਲੈਣੀ ਆ ਬੱਸੀ ਬਰੀਡ ਵਾਲੀ, ਜਿਹਨੇ ਬਰੀਡ ਤੇ ਕੰਮ ਕਰਨਾ। ਦੂਸਰੀ ਸਾਈਡ ਤੋਂ ਦੇਖੋ। ਸੋ ਦੇਖੋ ਨਾੜਾਂ ਤੇ ਲੇਵੇ ਤੇ ਮਿਲਕ ਵੈਨ ਦੇਖੋ। ਸੋ ਇਹਦੇ ਮਗਰ ਮੇਲ ਕਾਫ ਆ ਗਿਆ। ਸੋ ਅੱਗੇ ਦੁੱਧ ਤੁਹਾਡੀ ਸੇਵਾ ਦਾ ਤੁਸੀਂ ਕਿੰਨਾ ਮੰਨ ਕੇ ਲੈ ਰਹੇ ਹੋ, ਪਰ ਇਹਨੇ ਪਹਿਲਾਂ ਤੀਹ ਕਿਲੋ ਦੁੱਧ ਦਿੱਤਾ ਹੋਇਆ। ਧਾਰਾਂ ਮਾਰਦੇ ਪੁੱਤ ਦੀਆਂ। ਸੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣਾ, ਦੇਖੋ ਮਾਰਦੇ ਮਾਰਦੇ ਪੁੱਤ, ਪੋਲੀ ਤੇ ਮੋਟੀ ਚਵਾਈ ਆ, ਓਕੇ ਆ। ਮਗਰਲੇ ਥਣਾਂ ਦੀਆਂ ਮਾਰਦੇ, ਕੋਈ ਗੱਲ ਨਹੀਂ ਬੱਚੇ ਤੇ ਮਾਰਦੇ ਮਾਰਦੇ ਮਾਰ। ਸੋ ਦੇਖੋ ਕੱਲੀ ਕੱਲੀ ਨਿਖੜਵਾ ਥਣ ਦੇਖੋ, ਚਵਾਈ ਓਕੇ ਆ ਪੁੱਤ, ਓਕੇ ਆ। ਸੋ ਪੋਲੀ ਤੇ ਮੋਟੀ ਚਵਾਈ ਆ। ਅੱਗੇ ਆ ਬੱਸੀ ਤੋਰ ਬਾਹਰ। ਸੋ ਇਹ ਤਿੰਨ ਨੰਬਰ ਤੇ ਬੱਸੀ ਐਚ ਐਫ ਮਗਰ ਬੱਸਾ, ਤੇ ਅੱਗੇ ਚਾਰ ਨੰਬਰ ਤੇ ਬੱਸੀ ਆ ਗਈ। ਤੁਸੀਂ ਬਰੀਡ ਚੈੱਕ ਕਰ ਲਿਓ ਬੱਸੀ ਦੇ ਤੇ ਥਣ ਹਵਾਨਾ ਚੈੱਕ ਕਰ ਲਿਓ। ਦੇਖੋ ਕੱਲਾ ਕੱਲਾ ਨਿਖੜਵਾ ਥਣ। ਸੋ ਦੰਦਾਂ ਦੇ ਵਿੱਚ ਹੀ ਆ ਬੱਸੀ, ਮਗਰ ਬੱਸੀ ਆ ਇਹਦੇ ਮਗਰ ਬੱਸੀ ਆ। ਤੋਰ ਦੇ ਪੁੱਤ ਬਾਹਰ। ਸਾਰਾ ਆਪਾਂ ਰਿਕਾਰਡ ਦੇ ਦਾਂਗੇ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਦੇ ਅੱਗੇ ਬੱਚਾ ਗਾ, ਤੁਹਾਨੂੰ ਸਾਰਾ ਰਿਕਾਰਡ ਦੇ ਦਾਂਗੇ। ਸੋ ਬੱਸੀ ਦੇਖਿਓ ਤੁਰਦੀ ਤੁਸੀਂ, ਬੁਲਬੁਲ ਦਾ ਬੱਚਾ ਹੀ ਆ, ਫਾਰਮ ਦੀ ਸ਼ਾਨ ਬਣੂਗੀ। ਜਿਹੜੇ ਵੀਰ ਨੇ ਨਵਾਂ ਕੰਮ ਸਟਾਰਟ ਕਰਨਾਗਾ ਉਹਦੇ ਵਾਸਤੇ ਸੁਨਹਿਰੀ ਮੌਕਾ ਗਾ। ਦੇਖੋ ਹਵਾਨਾ ਚੈੱਕ ਕਰਿਓ, ਬੱਸੀ ਭਲਵਾਨਾਂ ਵਾਂਗੂ ਤੁਰਦੀ ਆ, ਕੱਲਾ ਕੱਲਾ ਨਿਖੜਵਾ ਥਣ, ਅੱਗੇ ਪਿੱਛੇ ਦਾ ਹਵਾਨਾ ਗਾ। ਥਣਾਂ 'ਚ ਬਿੱਥੀ ਦੇਖਿਓ, ਰੋਕ ਲਾ ਪੁੱਤ, ਰੋਕ ਲਾ। ਸੋ ਤੁਹਾਨੂੰ ਥਣਾਂ 'ਚ ਬਿੱਸੀ ਦਿਖਾਵਾਂਗੇ ਆਪਾਂ। ਦੇਖੋ ਦੇਖੋ ਕਿੰਨੀ ਬਿੱਥੀ ਤੇ ਥਣ ਲੱਗਿਆ ਹੋਇਆ, ਕੱਲਾ ਕੱਲਾ ਲਿਖਣਵਾ ਥਣ ਆ। ਚੰਗੀ ਸੇਵਾ ਦੇ ਨਾਲ ਇਹਨੇ ਤੀਹ ਤੋਂ ਬਾਹਰ ਦੁੱਧ ਪਾਉਣਾਗਾ, ਉਹ ਤੁਸੀਂ ਆਪਦੀ ਸਮਝ ਨਾਲ ਖਰੀਦ ਸਕਦੇ ਹੋ। ਦੇਖੋ ਦੂਜੇ ਪਾਸੇ ਖੜਾ ਬੰਦਾ ਨਹੀਂ ਦੀਂਦਾ, ਦੇਖ ਸਕਦੇ ਹੋ ਦੂਜੇ ਪਾਸੇ ਜਿਹੜਾ ਮੁੰਡਾ ਤੋਰ ਰਿਹਾ ਖੜਾ ਦੀਂਦਾ ਨਹੀਂ, ਐਡੀ ਹਾਈਟ ਹੈ ਇਹਦੀ। ਦੇਖੋ ਲੈ ਚੱਲ ਪੁੱਤ, ਅੱਗੇ ਪਿੱਛੇ ਦਾ ਹਵਾਨਾ ਗਾ। ਤੁਸੀਂ ਦੁੱਧ ਆਪਦੀ ਸੇਵਾ ਨਾਲ ਦੇਖ ਕੇ ਲੈਣਾ, ਬਰੀਡ ਚੈੱਕ ਕਰਕੇ ਲੈ ਸਕਦੇ ਹੋ ਵੀ ਕਿੰਨਾ ਦੁੱਧ ਪਾਊਗੀ ਇਹ। ਸੋ ਇਹ ਚਾਰ ਨੰਬਰ ਤੇ ਸੂਈ ਸਵਾਈ ਬੱਸੀ ਆ ਗਈ। ਸੋ ਅੱਗੇ ਪੰਜ ਨੰਬਰ ਤੇ ਕ੍ਰਾਸ ਅੰਗ ਦੇ ਵਿੱਚ ਆ ਗਈ ਬੱਸੀ, ਹਜੇ ਲੈਂਦੀ ਆ ਹਫਤਾ ਸੂਣ ਨੂੰ। ਇਹ ਆਪਾਂ ਫੇਰ ਮਤਲਬ ਉਧਰ ਇਧਰੋਂ ਹੱਕ ਪੁੱਤ ਤੇ ਸਿਰੇ ਵਾਲੀ ਬੱਸੀ ਖੋਲ ਆ। ਫਿਰ ਆਪਾਂ ਵੀਡੀਓ ਲੰਬੀ ਹੁੰਦੀ ਆ, ਤੁਹਾਨੂੰ ਤੋੜ ਕੇ ਨਹੀਂ ਦਿਖਾਉਂਦੇ। ਇਹਦਾ ਥਣ ਹਵਾਨਾ ਇੱਥੋਂ ਜੱਜ ਕਰਿਓ, ਪਲੀ ਵੀ ਦੇਖਿਓ ਤੁਸੀਂ ਕਿੰਨੀ ਆ, ਛੱਬੀ ਸਤਾਈ ਕਿਲੋ ਦੁੱਧ ਪਲੂਣ ਨੇ ਦਿੱਤਾ ਹੋਇਆ। ਦੇਖੋ ਹਵਾਨਾ ਚੰਗਾ, ਹਜੇ ਹਫਤਾ ਦਸ ਦਿਨ ਸੂਣ ਨੂੰ ਲੈਂਦੀ ਆ। ਪਲੀ ਪੁਲੀ ਬਹੁਤ ਆ, ਚੰਗੀ ਕ੍ਰਾਸ ਆ ਇਹ। ਜਿਹੜੇ ਮੇਰੇ ਵੀਰ ਚੰਗੀ ਕ੍ਰਾਸ ਗਾਂ ਦੀ ਡਿਮਾਂਡ ਕਰਦੇ ਆ। ਤੇ ਆਹ ਬੱਸੀ ਤੋਰ ਦੇ ਸਿਰੇ ਵਾਲੀ ਪੁੱਤ। ਸੋ ਆਹ ਬੱਸੀ ਲਾਸਟ ਵਾਲੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਚੈੱਕ ਕਰਿਓ ਬੱਸੀ ਦੀ ਬਰੀਡ। ਦੇਖੋ ਪਲੂਣ ਬੱਸੀ ਨੇ ਇਹਨੇ ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ, ਦੂਜਾ ਸੂਆ ਸੂਰੀ ਆ। ਤੁਸੀਂ ਚਾਹੇ ਤੀਹ ਮੰਨ ਕੇ ਲੈ ਸਕਦੇ ਹੋ, ਪਰ ਆਪਾਂ ਦੁੱਧ ਦਾ ਰਿਕਾਰਡ ਦੱਸਣਾ ਹੁੰਦਾ ਜਿਹੜਾ ਮਾਲਕ ਆਪਾਂ ਨੂੰ ਦੱਸਦੇ ਨੇ, ਜਿਹਦੇ ਘਰੇ ਬੱਸੀ ਨੇ ਜਨਮ ਲਿਆ ਗਾ, ਪਲੀ ਆ, ਜਿਹਨੇ ਚੋਈ ਆ, ਉਹ ਰਿਕਾਰਡ ਆਪਾਂ ਨੂੰ ਦੱਸਿਆ ਗਾ, ਉਹੀ ਰਿਕਾਰਡ ਆਪਾਂ ਤੁਹਾਨੂੰ ਦੱਸਿਆ। ਤੁਸੀਂ ਦੁੱਧ ਅੱਗੇ ਆਪਦੀ ਸੇਵਾ ਦਾ ਸਮਝ ਕੇ ਲੈਣਾ ਵੀ ਕਿੰਨਾ ਚੋਲੋਗੇ ਤੇ ਕਿੰਨਾ ਦੇ ਦੂ, ਇਹਦੀ ਬਰੀਡ ਦੱਸਦੀ ਆ, ਪਰ ਆਪਾਂ ਮਗਰਲਾ ਰਿਕਾਰਡ ਦੱਸਤਾ। ਦੂਜਾ ਸੂਆ ਸੂੰਦੀ ਆ, ਤਿਆਰੀ ਤੀ ਆ ਬੱਸੀ, ਇਹ ਛੇ ਨੰਬਰ ਤੇ ਦਿਖਾਤੀ। ਤੇ ਇੱਕ ਗੱਲ ਲਾਸਟ ਤੇ ਕਹਾਂਗੇ, ਜਿਹੜੇ ਮੇਰੇ ਕਿਸੇ ਵੀ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਣ ਤਾਣ ਕਰਾਂਗੇ ਜੋੜੇ ਚੋਂ, ਤੇ ਫੋਨ ਜਿਹੜਾ ਰੇਟ ਆ ਉਹ ਫੋਨ ਤੇ ਹੋਊਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।